ਇਹ ਉਹੀ ਘਰ ਹੈ ਜਿਨ੍ਹਾਂ ਨੂੰ ਬਣਾਉਣ ਦੇ ਲਈ ਨਸ਼ਾ ਤਸਕਰਾਂ ਨੇ ਕਿੰਨੇ ਘਰ ਦੇ ਚਿਰਾਗ ਜਿਹੜੇ ਆ ਉਹ ਬੁਝਾਏ ਹੋਣੇ ਆ, ਕਿੰਨੇ ਸੁਹਾਗਣਾਂ ਦੇ ਸੁਹਾਗ ਜਿਹੜੇ ਆ ਉਹ ਉਜਾੜੇ ਹੋਣੇ ਆ। ਪਰ ਤੁਸੀਂ ਦੇਖ ਸਕਦੇ ਹੋ, ਅੱਜ ਉਹੀ ਜਿਹੜੇ ਆ ਨਸ਼ਾ ਵੇਚ ਕੇ ਜਿਹੜੀ ਹੈ ਰਕਮਾਂ ਨਾਲ ਇਹ ਘਰ ਬਣਾਇਆ ਗਿਆ, ਉਹ ਕਿਸ ਤਰ੍ਹਾਂ ਇਹਨੂੰ ਤੋੜਿਆ ਜਾ ਰਿਹਾ ਹੈ। ਤਸਵੀਰਾਂ ਇੱਥੇ ਅੰਮ੍ਰਿਤਸਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਇੱਕ ਨਸ਼ਾ ਤਸਕਰ ਜਿਸ ਦੇ ਘਰ ਨੂੰ ਇਸ ਵੇਲੇ ਢਾਇਆ ਜਾ ਰਿਹਾ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਨਸ਼ਾ ਤਸਕਰ ਐਨਡੀਪੀਐਸ ਦੇ ਅੰਤਰਗਤ ਪਰਚਾ ਦਰਜ ਹੈ, ਜਿਸ ਦਾ ਨਾਮ ਗੁਰਮੀਤ ਸਿੰਘ ਦੱਸਿਆ ਜਾ ਰਿਹਾ ਹੈ ਕਿ ਜਿਸ ਦੇ ਉੱਤੇ ਪਰਚਾ ਦਰਜ ਹੈ। ਉਸ ਤੋਂ ਬਾਅਦ ਅੱਜ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਪੁਲਿਸ ਵੱਲੋਂ ਨਸ਼ਾ ਜਿਹੜਾ ਪੰਜਾਬ 'ਚ ਖਤਮ ਕਰਨ ਦੇ ਲਈ ਜਿਹੜੇ ਨਸ਼ਾ ਦੇ ਤਸਕਰ ਹੈਗੇ ਆ, ਉਹਨਾਂ ਦਾ ਜਿਹੜਾ ਘਰ ਉਹ ਇਸ ਤਰ੍ਹਾਂ ਤੋੜਿਆ ਜਾ ਰਿਹਾ ਤਾਂ ਕਿ ਉਸ ਤੋਂ ਜਿਹੜੀ ਡਰੱਗ ਮਨੀ ਤੋਂ ਬਣਾਈ ਗਈ ਜਿਹੜੀ ਸੰਪਤੀ ਆ ਉਹ ਵੀ ਨਸ਼ਟ ਕੀਤੀ ਜਾ ਸਕੇ ਤੇ ਸਮਾਜ ਦੇ ਵਿੱਚ ਇੱਕ ਡੂੰਘਾ ਜਿਹੜਾ ਸੁਨੇਹਾ ਦਿੱਤਾ ਜਾ ਸਕੇ ਕਿ ਜਿਹੜੇ ਨਸ਼ਾ ਤਸਕਰ ਹਨ ਉਹਨਾਂ ਤੇ ਕਾਰਵਾਈ ਹੁੰਦੀ ਹੈ ਤੇ ਉਹਨਾਂ ਦੀ ਕੁੱਲ ਰਕਮ ਆਸ਼ਿਆਨਾ ਯਾਨੀ ਕਿ ਘਰ ਵੀ ਜਾਂਦਾ ਹੈ ਤੇ ਇਸ ਦੇ ਨਾਲ ਨਾਲ ਉਹਨਾਂ ਦਾ ਜਿਹੜਾ ਸਮਾਜ ਦੇ ਵਿੱਚ ਜਿਹੜੀ ਬਦਖੋਈ ਵੀ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਨਸ਼ਾ ਤਸਕਰ ਜੋ ਕਿ ਇਸ ਵੇਲੇ ਪੁਲਿਸ ਹਿਰਾਸਤ 'ਚ ਹਨ, ਉਹਨਾਂ ਦੇ ਉੱਤੇ ਐਨਡੀਪੀਐਸ ਦਾ ਪਰਚਾ ਤੇ ਉੱਤੇ ਘਰ ਜਿਹੜਾ ਤੁਸੀਂ ਦੇਖ ਸਕਦੇ ਹੋ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਘਰ ਜਿਹੜਾ ਉਹ ਤੋੜਿਆ ਜਾ ਰਿਹਾ। ਇਹ ਉਹੀ ਘਰ ਹੈ ਜਿਨ੍ਹਾਂ ਨੂੰ ਬਣਾਉਣ ਦੇ ਲਈ ਨਸ਼ਾ ਤਸਕਰਾਂ ਨੇ ਕਿੰਨੇ ਘਰ ਦੇ ਚਿਰਾਗ ਜਿਹੜੇ ਆ ਉਹ ਬੁਝਾਏ ਹੋਣੇ ਆ, ਕਿੰਨੇ ਸੁਹਾਗਣਾਂ ਦੇ ਸੁਹਾਗ ਜਿਹੜੇ ਆ ਉਹ ਉਜਾੜੇ ਹੋਣੇ ਆ। ਪਰ ਤੁਸੀਂ ਦੇਖ ਸਕਦੇ ਹੋ ਅੱਜ ਉਹੀ ਜਿਹੜੇ ਆ ਨਸ਼ਾ ਵੇਚ ਕੇ ਜਿਹੜੀ ਹੈ ਰਕਮਾਂ ਨਾਲ ਇਹ ਘਰ ਬਣਾਇਆ ਗਿਆ, ਉਹ ਕਿਸ ਤਰ੍ਹਾਂ ਇਹਨੂੰ ਤੋੜਿਆ ਜਾ ਰਿਹਾ ਹੈ। ਟੁੱਟਦੀਆਂ ਹੋਈਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਦਿਖਾ ਰਹੇ ਹਾਂ Live Bharat ਤੇ ਕਿ ਤੁਸੀਂ ਦੇਖ ਸਕਦੇ ਹੋ ਇਹ ਨਸ਼ਾ ਤਸਕਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਇੱਕ ਬਹੁਤ ਹੀ ਵੱਡੀ ਇੱਕ ਜੋਂਕ ਦੇ ਰੂਪ, ਜੋਂਕ ਜਿਹੜੀ ਆ ਉਹ ਉਸ ਤਰੀਕੇ ਨਾਲ ਪੰਜਾਬ ਦੇ ਜਿਹੜੇ ਆ ਜਵਾਨੀ ਦਾ ਲਹੂ ਚੂਸ ਰਹੇ ਹਨ ਤੇ ਇਹਨਾਂ ਤੇ ਕਾਰਵਾਈ ਹੋਣੀ ਤੇ ਬਹੁਤ ਜ਼ਰੂਰੀ ਹੈ, ਜਿਸ ਦੇ ਚਲਦੇ ਅੱਜ ਤੁਸੀਂ ਦੇਖ ਸਕਦੇ ਹੋ ਹੁਣ ਪੰਜਾਬ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ, ਜਿੱਥੇ ਕਿ ਨਸ਼ਾ ਤਸਕਰ ਜਿਹੜੇ ਹਨ ਉਹਨਾਂ ਦੇ ਉੱਤੇ ਕਾਰਵਾਈ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ ਇਹਨਾਂ ਵੱਲੋਂ ਜਿਹੜਾ ਕਿ ਨਸ਼ਾ ਵੇਚ-ਵੇਚ ਕੇ ਕਈ ਘਰ ਉਜਾੜ ਕੇ ਤੇ ਆਪਣਾ ਆਸ਼ੀਆਨਾ ਜਿਹੜਾ ਬਣਾਇਆ ਗਿਆ ਸੀ, ਜਿਸ ਨੂੰ ਪੁਲਿਸ ਵੱਲੋਂ ਅੱਜ ਤਹਿਸ ਨਹਿਸ ਕਰ ਦਿੱਤਾ ਗਿਆ ਹੈ। ਵੱਡੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਹੈ ਇਹਦੇ ਤੇ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਲਗਾਤਾਰ ਹੀ ਅੰਮ੍ਰਿਤਸਰ ਸੂਬੇ ਦੇ ਵਿੱਚ, ਪੰਜਾਬ ਸੂਬੇ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤਸਕਰਾਂ ਦੇ ਉੱਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਤੁਸੀਂ ਇਸੇ ਇਲਾਕੇ ਤੋਂ?
ਹਾਂਜੀ, ਹਾਂਜੀ।
ਇਹ ਜਿਨ੍ਹਾਂ ਦਾ ਘਰ ਤੋੜਿਆ ਗਿਆ, ਇਹ ਮਤਲਬ ਕਿ ਇਹਨਾਂ ਦੇ ਕੁੱਲ ਕਿੰਨੇ ਕੁ ਘਰ ਇਸ ਇਲਾਕੇ 'ਚ ਦੱਸੇ ਜਾ ਰਹੇ ਵੱਖ-ਵੱਖ ਇਲਾਕਿਆਂ 'ਚ ਵਾਧੂ?
ਇੰਟੈਲੀਜੈਂਸ ਨੂੰ ਹੀ ਪਤਾ ਹੋਏਗਾ ਜੀ, ਮੁਲਾਜ਼ਮਾਂ ਨੂੰ ਪਤਾ ਹੋਏਗਾ ਜੀ।
ਇੱਕ ਇਹਨਾਂ ਤੇ ਇੱਕ ਤੇ ਇਹਨਾਂ ਨੇ ਕਾਰਵਾਈ ਕੀਤੀ ਹੈ ਜੀ, ਬਾਕੀ ਇਹਨਾਂ ਮੁਲਾਜ਼ਮਾਂ ਨੂੰ ਪਤਾ ਹੋਏਗਾ ਜਾਂ ਕਾਰਪੋਰੇਸ਼ਨ ਨੂੰ ਪਤਾ ਹੋਏਗਾ।
ਤੁਸੀਂ ਵੀ ਮੁਹੱਲੇ ਦੇ ਵਸਨੀਕ? ਹਾਂਜੀ। ਕਿੰਨੇ ਕੀ
ਹਾਂਜੀ, ਇਹੀ ਸੁਣਿਆ ਜੀ ਇਹਨਾਂ ਬਾਰੇ।
ਤੁਸੀਂ ਕਿੰਨੇ ਕੁ ਚਿਰ ਤੋਂ ਇਹਨਾਂ ਨੇ ਆਪਣੇ ਮਕਾਨ ਨੂੰ ਜਿਹੜੀ ਆ ਲਾਭ ਲਸ਼ਕਰ ਲਿਆਂਦਾ ਜੀ?
ਇਹ ਥੋੜ੍ਹੀ ਦੂਰ ਤੋਂ ਹੀ ਸੀ ਜੀ।
ਥੋੜ੍ਹੀ ਦੇਰ ਤੋਂ ਹੀ ਹੈ।
ਹਾਂਜੀ।
ਇਸ ਤੋਂ ਪਹਿਲਾਂ ਵੀ ਪੁਲਿਸ ਕਦੇ ਇਹਨਾਂ ਦਬਿਸ਼ ਪਾਈ, ਕੋਈ ਅਰੈਸਟ ਵਗੈਰਾ ਇਸ ਤੋਂ ਪਹਿਲਾਂ ਵੀ ਇਹਨਾਂ ਦੀ ਹੋਈ ਕਿਸੇ ਦੀ?
ਨਹੀਂ, ਅਰੈਸਟਾਂ ਦੇ ਜੀ ਹੋਈਆਂ ਹੋਈਆਂ, ਕਾਫੀ ਹੋਈਆਂ।
ਕਾਫੀ ਹੋਈਆਂ ਤੇ ਬਾਰ-ਬਾਰ ਅਰੈਸਟ ਦੇ ਬਾਵਜੂਦ ਵੀ ਸੁਧਾਰ ਘਰ ਜਾ ਕੇ ਵੀ ਨਹੀਂ ਸੁਧਰੇ ਤੇ ਅੱਜ ਪੁਲਿਸ ਦੀ ਕਾਰਵਾਈ ਕੀਤੀ ਗਈ ਹੈ, ਤੁਹਾਨੂੰ ਕਿਸ ਤਰ੍ਹਾਂ ਲੱਗਦਾ, ਕਿਸ ਤਰ੍ਹਾਂ ਦੀ ਕਾਰਵਾਈ ਹੈ?
ਹਾਂਜੀ, ਪੁਲਿਸ ਨੇ ਤੇ ਆਪਣੀ ਕਾਰਵਾਈ ਜਿਹੜੀ ਬਣਦੀ ਕਾਰਵਾਈ ਕੀਤੀ ਗਈ ਹੈ। ਹਾਂਜੀ, ਪੁਲਿਸ ਨੇ ਤੇ ਆਪਣੀ ਕਾਰਵਾਈ।
ਦੱਸਿਆ ਜਾ ਰਿਹਾ ਇਹਨਾਂ ਦੇ ਕੁੱਲ ਮਤਲਬ 6 ਤੋਂ 7 ਮਕਾਨ ਹੈਗੇ ਆ ਜਿਹੜੇ ਇਹਨਾਂ ਨੇ ਇਸ ਤਰ੍ਹਾਂ ਬਣਾਏ ਹੋਏ ਆ। ਕਿੰਨੇ
ਜੀ, ਸਾਨੂੰ ਵੀ ਪੁਲਿਸ ਦੇ ਥਰੂ ਅੱਜ ਹੀ ਪਤਾ ਲੱਗਾ ਜੀ ਇਹਦੇ ਬਾਰੇ ਕਿ ਇਹਨਾਂ
ਇਹ ਵੀ ਦੱਸਿਆ ਜਾ ਰਿਹਾ ਇਸੇ ਗਲੀ ਦੇ ਵਿੱਚ 3 ਮਕਾਨ ਹੋਰ ਵੀ ਹਨ ਇਹਨਾਂ ਦੇ।
ਜੋ ਮੁਲਾਜ਼ਮ ਕਹਿ ਰਹੇ ਆ ਜੀ, ਜੋ ਸੁਣੀ ਸੁਣਾਈ ਗੱਲ ਆ, ਉਹ ਸਾਡੇ ਸਾਹਮਣੇ ਆ ਰਹੀ ਹੈ ਜੀ।
ਹਾਂਜੀ। ਤੁਸੀਂ ਇਲਾਕੇ ਦੇ ਵਿੱਚ ਕਿੰਨਾ ਚਿਰ ਤੋਂ ਰਹਿ ਰਹੇ ਹੋ?
ਇਹ ਥੋੜ੍ਹੀ ਦੇਰ ਤੋਂ ਹੀ ਰਹਿ ਰਹੇ ਆ ਸਰ, ਦੋ ਤਿੰਨ ਸਾਲ ਤੋਂ।
ਥੋੜ੍ਹੀ ਦੇਰ ਤੋਂ। ਤੁਹਾਨੂੰ ਇਲਾਕੇ 2-3 ਸਾਲ ਤੋਂ। ਤੁਹਾਨੂੰ ਕੀ ਪਹਿਲਾਂ ਵੀ ਲੱਗਦਾ ਸੀ ਕਿ ਇਹ ਇਸ ਤਰ੍ਹਾਂ ਦਾ ਕੰਮ ਕਰਦੇ ਆ ਜਾਂ ਫਿਰ ਮਹੱਲੇ?
ਨਹੀਂ, ਪਹਿਲਾਂ ਸਰ ਇੱਥੇ ਜਦੋਂ ਅਸੀਂ ਇੱਥੇ ਕੰਮ ਸ਼ੁਰੂ ਕੀਤਾ ਸੀ ਤੇ ਬੰਦ ਹੋਣ ਦਾ ਹੈਗਾ ਸੀ ਕਿ ਇਹ ਕਲੋਨੀ ਬੰਦ ਹੋਏਗੀ ਪੂਰੀ, ਤੇ ਉਹ ਬੰਦ ਤੇ ਇਹਨਾਂ ਨੇ ਕਰਤੀ ਹੈ, ਕੁਝ ਗਲੀਆਂ ਵਿੱਚ ਰਹਿ ਗਈਆਂ ਸੀ ਇਹਨਾਂ ਦੀਆਂ।
ਹਾਂਜੀ। ਅੱਛਾ ਜੀ।
ਤੇ ਉਹ ਸਰਕਾਰ ਦਾ ਫੈਸਲਾ ਠੀਕ ਹੈ ਜੀ, ਜੋ ਸਰਕਾਰ ਦਾ ਫੈਸਲਾ, ਸਰਕਾਰ ਆਪਣੇ ਜਿਹੜੇ ਕੰਮ ਕਰਦੀ ਵੀ ਸਰਕਾਰ ਠੀਕ ਕਰਦੀ ਵੀ ਆਪਣੇ ਕੰਮ, ਸਰਕਾਰ ਦਾ ਫੈਸਲਾ ਠੀਕ ਹੈ।
ਜਿਹੜੇ ਕਿ ਇਲਾਕਾ ਨਿਵਾਸੀ ਆ ਉਹ ਵੀ ਸਰਕਾਰ ਦੇ ਇਸ ਫੈਸਲੇ ਨੂੰ ਸਿਰ ਮੱਥੇ ਰੱਖ ਕੇ ਇਹਨੂੰ ਮੰਨ ਰਹੇ ਹਨ ਤੇ ਕਹਿੰਦੇ ਹਨ ਕਿ ਇਸ ਤਰ੍ਹਾਂ ਦਾ ਜਿਹੜਾ ਹੈ ਕਿ ਫੈਸਲਾ ਬਹੁਤ ਜ਼ਰੂਰੀ ਹੈ ਸਮਾਜ ਨੂੰ ਸੁਧਾਰਨ ਦੇ ਲਈ, ਸਮਾਜ ਦੇ ਵਿੱਚ ਫੈਲੀਆਂ ਜੋਕਾਂ ਨੂੰ ਖਤਮ ਕਰਨ ਦੇ ਲਈ। ਤੁਸੀਂ ਦੇਖ ਸਕਦੇ ਹੋ ਕਾਰਵਾਈ ਜਿਹੜੀ ਹੈ ਕਰ ਦਿੱਤੀ ਗਈ ਹੈ। ਫਿਲਹਾਲ ਪੁਲਿਸ ਵੱਲੋਂ ਹੋਰ ਵੀ ਤਫਤੀਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਸ ਵਿਅਕਤੀ ਦੇ ਜਿਹੜੇ ਹੋਰ ਵੀ ਮਕਾਨ ਹਨ ਕਈ, ਤੇ ਦੇਖਿਆ ਜਾਂਦਾ ਹੈ ਕਿ ਪੁਲਿਸ ਉਹਨਾਂ ਤੇ ਵੀ ਕਾਰਵਾਈ ਕਰਦੀ ਹੈ ਕਿ ਨਹੀਂ।
ਦੇਖੋ, ਸਾਡੇ ਸੀਐਮ ਸਾਹਿਬ ਵੱਲੋਂ ਜਿਹੜੀ ਨਸ਼ਾ ਵਿਰੁੱਧ ਜੰਗ ਛੇੜੀ ਗਈ ਹੈ, ਉਹਦੇ 'ਚ ਜਿਹੜੇ ਡੈਮੋਲੀਸ਼ਨ ਡਰਾਈਵ ਦਾ ਇੱਕ ਬੜਾ ਇੰਪੋਰਟੈਂਟ ਹੈਗਾ, ਜਿਹੜੇ ਲੋਕਾਂ ਨੇ ਇਲੀਗਲ ਮਨੀ ਨਾਲ, ਡਰੱਗ ਮਨੀ ਨਾਲ ਇਲੀਗਲ ਪ੍ਰਾਪਰਟੀਆਂ ਬਣਾਈਆਂ। ਸੋ ਕਾਰਪੋਰੇਸ਼ਨ ਅਥਾਰਟੀਜ਼ ਵੱਲੋਂ ਸਾਨੂੰ ਪੁਲਿਸ ਇਮਦਾਦ ਮੰਗੀ ਗਈ ਸੀਗੀ, ਉਹ ਅਸੀਂ ਮੁਹੱਈਆ ਕੀਤੀ ਹੈ। ਉਹਦੇ ਤਹਿਤ ਹੀ ਇਹ ਸਾਰੀ ਚੱਲ ਰਹੀ ਹੈ। ਗੁਰਮੀਤ ਸਿੰਘ ਨਾਮ ਦਾ ਇੱਕ ਅਕਿਊਜ਼ਡ ਹੈਗਾ, ਇਹਦੇ ਖਿਲਾਫ ਤਿੰਨ ਮੁਕੱਦਮੇ ਨੇ, ਇੱਕ ANTF Mohali ਦਾ, ਇੱਕ ਮਕਬੂਲਪੁਰਾ, ਇੱਕ ਸੁਲਤਾਨਵਿੰਡ, NDPS ਦੇ ਤਿੰਨੋਂ ਹੈਗੇ ਆ। ਤੋ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਜਿਹੜੇ ਇਸ ਗੰਦੇ ਧੰਦੇ 'ਚ ਲੱਗੇ ਆ ਕਿ ਕਾਨੂੰਨ ਦੀ ਇਨਫੋਰਸਮੈਂਟ 'ਚ ਕਿਸੇ ਦਾ ਕੋਈ ਲਿਹਾਜ਼ ਨਹੀਂ ਕੀਤਾ ਜਾਵੇਗਾ ਔਰ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ ਜਿਨ੍ਹਾਂ ਨੇ ਵੀ ਕਾਨੂੰਨ ਤੋੜਿਆ।
ਸਰ, ਦੇਖਿਆ ਜਾ ਰਿਹਾ ਹੈ ਕਿ ਅਸੀਂ ਇੱਥੇ ਮੁਹੱਲੇ 'ਚ ਆਏ ਹਾਂ, ਲੋਕ ਕਾਫੀ ਦੁਖੀ ਨੇ। ਨਾਲ ਲੋਕ ਇਹ ਵੀ ਦੱਸ ਰਹੇ ਨੇ ਕਿ ਇਸ ਗੁਰਮੀਤ ਸਿੰਘ ਦੇ ਘੱਟੋ ਘੱਟ 8 ਤੋਂ 10 ਘਰ ਹੋਰ ਹੈਗੇ ਨੇ ਇਸੇ ਇਲਾਕੇ ਦੇ ਵਿੱਚ।
ਉਹ ਆਪਾਂ ਸਾਰੇ ਆਇਡੈਂਟੀਫਾਈ ਕਰਾਂਗੇ ਜੀ। ਸਾਡੇ ਕੋਲ ਤਾਂ ਜੋ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਲਿਸਟ ਜਿੱਥੇ ਵੀ ਮੁਹੱਈਆ ਕਰਨ ਵਾਸਤੇ ਫੋਰਸ ਰਿਕੁਐਸਟ ਆਈ ਸੀ, ਅਸੀਂ ਮੁਹੱਈਆ ਕੀਤੀ ਹੈ।
ਸਰ, ਅੱਜ ਕਿੰਨੇ ਪਰਚੇ ਕਿੰਨੇ ਸੀ ਜਿਹੜੇ?
ਬਿਲਕੁਲ ਕਲੀਅਰ ਹੈ, ਕਿਸੇ ਨੂੰ ਬਖਸ਼ਾਂਗੇ ਨਹੀਂ ਔਰ ਸਖਤੀ ਨਾਲ ਕਾਰਵਾਈ ਕਰਾਂਗੇ।
ਸਰ, ਕਿੰਨੇ ਘਰਾਂ ਦੇ ਡਿਮੋਲਿਸ਼ ਕਰੋਗੇ?
ਨਹੀਂ, ਅਸੀਂ ਨਹੀਂ, ਮੈਂ ਕਾਰਪੋਰੇਸ਼ਨ ਅਥਾਰਟੀਜ਼ ਨੂੰ ਅਸੀਂ ਤਾਂ ਦਿੱਤੀ ਹੈ, ਮਤਲਬ ਡੈਮੋਲੀਸ਼ਨ ਉਹਨਾਂ ਵੱਲੋਂ ਕੀਤੀ ਹੈ, ਅਸੀਂ ਪੁਲਿਸ ਸਪੋਰਟ ਦਿੱਤੀ ਹੈ। ਉਹਨਾਂ ਨੇ ਸਾਡੇ ਤੋਂ ਰਿਟਨ ਰੈਕੁਜੀਸ਼ਨ ਕੀਤੀ ਸੀ ਪੁਲਿਸ।
ਕਿੰਨੇ ਘਰਾਂ ਦੇ?
ਦੋ ਦੀ ਕਾਰਵਾਈ ਅੱਜ ਹੋ ਰਹੀ ਹੈ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਾਰਵਾਈਆਂ ਕੀਤੀਆਂ ਜਾਣਗੀਆਂ?
ਡੈਫੀਨੇਟਲੀ, ਜਿੱਦਾਂ ਜਿੱਦਾਂ ਕੋਈ ਕਾਨੂੰਨ ਦੀ ਉਲੰਘਣਾ ਸਾਹਮਣੇ ਆਉਂਦੀ ਹੈ ਤਾਂ ਹੋਏਗਾ ਜੀ ਇਹ। Thank you ਜੀ।